ਪਲੈਨਿੰਗ ਚੱਲ ਰਹੀ ਹੈ ਕਬੱਡੀ ਨੂੰ ਲੈ ਕੇ ਵੀ ਕੀ ਸਿਸਟਮ ਚੱਲ ਰਿਹਾ, ਵੀ ਅੱਗੇ ਕਿੱਦਾਂ ਦੀ ਇੱਕ ਹੁੰਦੀ ਹੈ ਨਾ ਪਲੈਨਿੰਗ ਆਪਣੀ ਵੀ ਯਾਰ ਆਉਣ ਵਾਲੀ ਸੀਜ਼ਨ 'ਚ ਆਪਾਂ ਐਂ ਕਰਨਾ।
ਖੇਡ ਬਹੁਤ, ਜਿਵੇਂ ਮੁੰਡਾ ਹੁਣ ਉਹਦੀ ਵਿਚਾਰੇ ਡੈਥ ਹੋ ਗਈ ਲੱਖੀ ਲਹਿਰ ਵਾਲੇ ਦੀ, ਬਹੁਤ ਸਪੋਰਟ ਕਰਦਾ ਸੀ ਆ।
ਹਾਂ ਹਾਂ, ਉਹ ਚੱਲ ਪ੍ਰੇਮ ਰਿਹਾ ਸਾਰੇ ਪਲੇਅਰਾਂ ਦਾ ਹਨਾ।
ਬਹੁਤ ਫੋਨ ਲਾ ਕੇ ਬਾਈ ਮੈਨੂੰ ਕਹਿੰਦਾ ਹੁੰਦਾ ਸੀਗਾ।
ਦੇ ਵਿੱਚੋਂ ਪਲੇਅਰ ਆਪਾਂ ਦੇਖਦੇ ਆ ਯਾਰ ਕਿੰਨੇ ਕਿੰਨੇ ਜਹਾਜ਼ ਭਰ ਕੇ ਬਾਹਰ ਜਾਂਦੇ ਆ, ਪਰ ਆਪਣੇ ਏਰੀਏ 'ਚ ਕੋਈ ਜਾ ਨਹੀਂ ਰਿਹਾ ਹੁਣ।
ਹਾਂ ਬਾਈ,
ਕੀ ਕਹਿਣਾ, ਟਾਵਾਂ ਟੱਲਾ ਇੱਕ ਅੱਧਾ ਪਲੇਅਰ ਹਨਾ, ਹੁਣ ਜਿਵੇਂ ਕੌਲੋਂ ਵਾਲੇ ਪਰਮ ਵਰਗੇ ਖੇਡਦੇ।
ਹਾਂ ਬਾਈ। ਬਈ ਕਮੇਟੀਆਂ ਵਾਲੇ ਵੱਡੇ ਪਲੇਅਰ ਸੱਦਣ ਦਾ ਜ਼ੋਰ ਲਾਉਂਦੇ ਆ ਵੀ ਆਹ ਟੀਮ।
ਇੱਕ ਹੁਣ ਕਬੱਡੀ ਵਾਲਿਆਂ 'ਚ ਵੀ ਬਹੁਤ ਜ਼ਿਆਦਾ ਹੋਊਗਾ ਇਹ ਸਮਾਨ ਨੂੰ ਲੈ ਕੇ ਵੀ ਯਾਰ ਮੈਂ ਫਲਾਨੇ ਥਾਂ ਤੋਂ ਸਮਾਨ ਕਰ ਲਿਆ ਜਾਂ ਉਹਨੇ ਫਲਾਨੇ ਵੱਡੇ ਪਲੇਅਰਾਂ ਨੂੰ ਦੇਖਦੇ ਆ ਹਨਾ, ਤੇ ਉਹ ਦੇਖਦਾ ਮੈਂ, ਤੇ ਉਹ ਚੀਜ਼ ਉਹ ਕੰਮ 'ਚ ਕਿੰਨੀ ਸੱਚਾਈ।
ਹਾਂ ਬਾਈ, ਇੰਸਟਾ ਵਗੈਰਾ ਤੇ ਵੀਡੀਓ ਦੇਖ ਲੈਂਦੇ। ਹਾਂ,
ਸਤਿ ਸ੍ਰੀ ਅਕਾਲ ਜੀ ਬਾਈ, always kabaddi ਦੇ ਪੇਜ ਤੇ ਜਿੰਨੇ ਵੀ ਦਰਸ਼ਕ ਸਾਨੂੰ ਵੇਖਦੇ ਆ, ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਆ, ਤੇ ਸਾਰਿਆਂ ਦਾ ਅਸੀਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਹਾਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਹਰ ਇੱਕ ਵੀਡੀਓ ਤੇ। ਤੇ ਸਾਡੀ ਵੀ ਇਹ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ ਵੀ ਕਬੱਡੀ ਦੇ ਨਾਲ ਜੋ ਵੀ ਭਰਾ ਜੁੜੇ ਨੇ, ਚਾਹੇ ਉਹ ਕਬੱਡੀ ਦੇ ਵਜਨੀ ਖਿਡਾਰੀ ਆ, ਚਾਹੇ ਉਹ ਵੱਡੇ ਖਿਡਾਰੀ ਆ, ਸਟਾਰ ਕਬੱਡੀ ਦੇ ਖਿਡਾਰੀ ਆ, ਹਨਾ, ਜਿੱਥੋਂ ਤੱਕ ਸਾਡੀ ਪਹੁੰਚ ਹੁੰਦੀ ਹੈ ਤੇ ਅਸੀਂ ਪਹੁੰਚ ਕਰਦੇ ਹਾਂ। ਸੋ ਇੱਕ ਸਾਡਾ ਹੋਰ ਇਹ ਹੁੰਦਾ ਗਾ ਵੀ ਯਾਰ ਉਹਨਾਂ ਬੰਦਿਆਂ ਨੂੰ ਅੱਗੇ ਲਿਆਇਆ ਜਾਵੇ ਜਿਹੜੇ ਬੰਦਿਆਂ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ ਕਬੱਡੀ ਖੇਡਦਿਆਂ ਨੂੰ, ਕਬੱਡੀ ਵੀ ਬਹੁਤ ਵਧੀਆ ਖੇਡੀ, ਠੀਕ ਹੈ, ਨਾਮ ਵੀ ਪੂਰਾ ਵਧੀਆ ਆਪਣੇ ਇਲਾਕੇ 'ਚ ਲਾ ਲਓ, ਪੂਰੇ ਪੰਜਾਬ ਦੇ ਵਿੱਚ ਲਾ ਲਓ, ਚਾਹੇ ਉਹ ਵਜਨੀ ਕਬੱਡੀ 'ਚ ਆ, ਚਾਹੇ ਉਹ ਓਪਨ ਕਬੱਡੀ ਦੇ ਵਿੱਚ ਆ, ਪਰ ਫਿਰ ਵੀ ਕੁਝ ਨਾ ਕੁਝ ਕਾਰਨਾਂ ਕਰਕੇ ਉਹ ਅੱਗੇ ਨਹੀਂ ਆ ਸਕੇ, ਵੀ ਉਹਨਾਂ ਦਾ ਜਿਹੜਾ ਨਾਮ ਹੋਣਾ ਚਾਹੀਦਾ ਉਹ ਨਾਮ ਨਹੀਂ ਬਣਿਆ। ਤੇ ਇਹੋ ਜਿਹੀ ਇੱਕ ਪਲੇਅਰ ਸਾਡੇ ਰਾਮਪੁਰੇ ਫੂਲ ਇਲਾਕੇ ਦਾ, ਫੂਲ ਪਿੰਡ ਦਾ ਸਾਡਾ ਭਰਾ, ਸਾਰਿਆਂ ਨੇ ਦੇਖਿਆ ਹੋਣਾ ਕਬੱਡੀ ਖੇਡਦਾ, ਵਜਨੀ ਕਬੱਡੀ ਦਾ 70-75 ਕਿਲੋ ਦਾ ਬਹੁਤ ਟੌਪ ਦਾ ਜਾਫੀ ਹੈ ਮੋਠਾ ਫੂਲ ਵਾਲਾ। ਅੱਜ ਉਹਦੇ ਨਾਲ ਮਿਲਣਾ ਆ, ਉਹਦੇ ਨਾਲ ਗੱਲਾਂ ਬਾਤਾਂ ਕਰਨਾ ਹੈ ਉਹਦੀ ਜ਼ਿੰਦਗੀ ਬਾਰੇ, ਤੇ ਆਓ ਆਪਾਂ ਅੱਜ ਗੱਲਾਂ ਬਾਤਾਂ ਕਰਦੇ ਹਾਂ ਸਾਡੇ ਭਰਾ ਦੇ ਨਾਲ। ਹਾਂਜੀ ਬਾਈ, ਜਿੱਦਾਂ ਕਿ ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਵੀ ਅੱਜ ਅਸੀਂ ਇੱਦਾਂ ਦੇ ਇੱਕ ਪਲੇਅਰ ਨਾਲ ਹਨਾ ਗੱਲ ਕਰ ਰਹੇ ਹਾਂ। ਪਲੇਅਰ ਬਾਰੇ ਵੀ ਤੁਹਾਨੂੰ ਦੱਸਿਆ ਵੀ ਮੋਠਾ ਫੂਲ ਵਾਲਾ ਕਾਫੀ ਟਾਈਮ ਤੋਂ ਕਬੱਡੀ ਖੇਡਦਾ ਆ ਰਿਹਾ, ਵਜਨੀ ਕਬੱਡੀ ਤੋਂ ਲੈ ਕੇ ਮੈਂ ਕਹੂੰਗਾ ਵੀ ਵਜਨੀ ਕਬੱਡੀ ਦਾ ਇੱਕ ਬੜਾ ਸੀਨੀਅਰ ਪਲੇਅਰ ਆਪਾਂ ਕਹਿ ਸਕਦੇ ਹਾਂ, ਜਿਹਨੂੰ ਬਹੁਤ ਟਾਈਮ ਹੋ ਗਿਆ ਕਬੱਡੀ ਖੇਡਦੇ ਨੂੰ। ਤੇ ਕੀ ਕੀ ਉਹਨੇ ਆਪਦੇ ਇੰਨੀ ਕੁ ਲਾਈਫ ਦੇ ਵਿੱਚ ਪ੍ਰਾਪਤੀਆਂ ਕੀਤੀਆਂ, ਕੀ ਕੀ ਉਹਨੇ ਨੁਕਸਾਨ ਖਾਧੇ, ਤੇ ਇਹੋ ਜਿਹੇ ਕਿਹੜੇ ਕਾਰਨ ਸੀਗੇ ਜਿਨ੍ਹਾਂ ਕਰਕੇ ਉਹ ਜਿਹੜਾ ਮੁਕਾਮ ਉਹਦਾ ਅੱਜ ਬਣਦਾ ਸੀ ਇੰਨੇ ਟਾਈਮ ਦੇ ਵਿੱਚ ਉਹ ਤੇ ਨਹੀਂ ਪਹੁੰਚ ਸਕਿਆ, ਇਹੋ ਜਿਹੀਆਂ ਕੀ ਗੱਲਾਂ ਹੋਈਆਂ, ਉਹ ਸਾਰੀਆਂ ਗੱਲਾਂ ਬਾਤਾਂ ਮੇਰੇ ਨਾਲ ਆ ਮੇਰਾ ਭਰਾ ਮੋਠਾ। ਕੀ ਹਾਲ ਆ ਮੋਠੇ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਹੋਰ ਠੀਕ ਆ?
ਵਧੀਆ ਵਧੀਆ ਬਾਈ।
ਤੇ ਮੋਠੇ, ਮੈਂ ਪਹਿਲਾਂ ਵੀਡੀਓ ਦੇ ਵਿੱਚ ਗੱਲ ਕੀਤੀ ਵੀ ਬਈ ਬਹੁਤ ਟਾਈਮ ਹੋ ਗਿਆ ਕਬੱਡੀ ਖੇਡਦੇ ਨੂੰ, ਹਨਾ?
ਹਾਂਜੀ ਬਾਈ।
ਤੇ ਜਿਹੜੀਆਂ ਜਿੱਤਾਂ ਵੀ ਹਾਸਲ ਕੀਤੀਆਂ, ਨੁਕਸਾਨ ਵੀ ਖਾਧੇ ਕਬੱਡੀ 'ਚ, ਉਹ ਸਾਰੀਆਂ ਗੱਲਾਂ ਬਾਤਾਂ ਤੇਰੇ ਕਬੱਡੀ ਜੀਵਨ ਬਾਰੇ ਆਪਾਂ ਮੇਨ ਕਰਨੀਆਂ।
ਹਾਂਜੀ ਹਾਂਜੀ।
ਉਹ ਨਹੀਂ ਹੈਗਾ ਵੀ ਇੱਕ ਤਾਂ ਹੁੰਦੀ ਆ ਇੰਟਰਵਿਊ ਯਾਰ, ਆਪਾਂ ਬੜਾ ਲੰਬਾ ਚੌੜਾ ਕੰਮ, ਆਪਾਂ ਸ਼ਾਰਟ ਜਿਹੀਆਂ ਗੱਲਾਂ ਤੇਰੇ ਨਾਲ ਕਰਨੀਆਂ।
ਠੀਕ।
ਸਭ ਤੋਂ ਪਹਿਲਾਂ ਤਾਂ ਯਾਰ ਮੈਨੂੰ ਵੀ ਇਹ ਨਹੀਂ ਪਤਾ ਵੀ ਜਿਹੜਾ ਤੇਰਾ ਇਹ ਮੋਠਾ ਨਾਮ ਆ, ਹਨਾ, ਇਹ ਬਈ ਤੈਨੂੰ ਕਬੱਡੀ ਨੇ ਦਿੱਤਾ ਜਾਂ ਕਬੱਡੀ ਤੋਂ ਪਹਿਲਾਂ ਤੇਰਾ ਇਹ ਨਾਮ ਸੀਗਾ?
ਨਹੀਂ ਬਈ,
ਤੇ ਸਹੀ ਨਾਮ ਹੀ ਦੱਸੀ ਕੀ ਹੈ ਤੇਰਾ?
ਇਹ ਨਾ ਬਈ ਕਬੱਡੀ ਨਹੀਂ ਦਿੱਤਾ ਆਪਾਂ ਨੂੰ, ਮਤਲਬ ਆਪਣੇ ਪਿੰਡ ਖੇਡੀ ਜਾਂਦੇ ਸੀਗੇ।
ਅੱਛਾ।
ਵਾਹਵਾ ਜਣੇ ਸੀ, ਮਤਲਬ ਮੀਂਹ ਆਇਆ ਹੋਇਆ ਸੀਗਾ ਤੇ ਮੁੰਡਾ ਗੋਪੀ ਉਹਦਾ ਬਾਹਰ ਵਗ ਗਿਆ ਮੁੰਡਾ, ਇੱਕ ਕਾਲੀ ਵਾਲੀ ਮੁੰਡਾ ਆਪਣੇ ਪਿੰਡੋਂ ਗਾਉਂਦਾ।
ਅੱਛਾ। ਅੱਛਾ।
ਉਹਨੇ ਕਿਤੇ ਉਦੋਂ ਪਲੇਅਰ ਹੁੰਦਾ ਸੀ ਆਪਣਾ ਰੇਡਰ ਮੋਟਾ ਸਰਪੰਚ ਘੁਮਿਆਰਾਂ ਵਾਲਾ, ਉਹ ਦੇਖਦਾ ਦੂਖਦਾ ਰਹਿੰਦਾ ਸੀਗਾ ਤੇ ਉਹਨੇ ਬਸ ਊਂ ਹੀ ਨਾਂ ਲੈਣ ਲੱਗ ਗਿਆ ਉਹ, ਮਤਲਬ ਉਦੋਂ ਦਾ ਨਾਂ ਪੱਕਿਆ ਵਾ।
ਮੋਟਾ ਘੁਮਿਆਰਾ। ਠੀਕ ਹੈ। ਅੱਛਾ, ਵੀ ਪੱਕਿਆ ਨਾਮ ਹੋਇਆ।
ਹਾਂ, ਉਹਦਾ ਨਾਂ ਪੱਕਿਆ।
ਤੇ ਊਂ ਸਹੀ ਚ ਬਈ ਆਪਣਾ ਨਾਂ ਕੀ ਆ ਮੋਠੇ ਸਹੀ?
ਊਂ ਬਈ ਸਹੀ ਨਾਂ ਮੇਰਾ ਗਗਨਦੀਪ ਹੈ।
ਗਗਨਦੀਪ ਸਿੰਘ। ਪਰ ਮੈਂ ਨਹੀਂ ਕਦੇ ਸੁਣਿਆ, ਪਰ ਮੋਠੇ ਦੇ ਨਾਂ ਸੁਣਿਆ।
ਹਾਂ ਬਈ ਘਰ ਹਾਂ ਬਈ।
ਮੋਠੇ ਬਈ, ਕਬੱਡੀ ਖੇਡਦੇ ਨੂੰ ਕਿੰਨਾ ਟਾਈਮ ਹੋ ਗਿਆ ਤੇ ਹੁਣ ਤੇਰੀ ਉਮਰ ਕੀ ਹੈ?
ਬਈ ਮੈਨੂੰ ਕਬੱਡੀ ਖੇਡਦੇ ਨੂੰ ਮਤਲਬ 2008 ਚ ਲੱਗ ਗਿਆ ਸੀ ਮੈਂ।
2008 ਚ।
ਹਾਂ, 10 12 ਸਾਲਾਂ ਦਾ, 12 ਕੁ ਸਾਲਾਂ ਦਾ ਲੱਗ ਗਿਆ ਸੀਗਾ ਤੇ ਮੈਨੂੰ ਖੇਡਦੇ ਨੂੰ ਹੋ ਗਏ ਬਈ 15 16 ਸਾਲ।
ਕਿੰਨੇ ਕਿਲੋ weight ਤੋਂ ਸਟਾਰਟ ਕੀਤੀ ਹੈ ਕਬੱਡੀ ਖੇਡਣੀ?
28 ਕਿੱਲੋ ਦਾ ਬਈ।
28 ਕਿਲੋ ਤੋਂ ਸਟਾਰਟ ਕੀਤੀ ਹੈ।
ਹਾਂ ਬਈ।
28 ਕਿਲੋ ਤੋਂ ਲੈ ਕੇ ਪਿੰਡ ਦੀ ਟੀਮ ਵਗੈਰਾ ਹੁੰਦੀ ਸੀ ਜਾਂ ਆਪ ਇਕੱਲੇ ਹੀ ਕਦੇ ਖੇਡਦਾ ਰਿਹਾ ਮੈਚ ਮੂਚ?
ਨਹੀਂ ਬਈ, ਟੀਮ ਹੁੰਦੀ ਸੀ, ਮਤਲਬ ਨਾਲ ਦਾ ਮੁੰਡਾ ਹੁੰਦਾ ਸੀ ਮਣੀ ਰੇਡਰ, ਇੱਕ ਰੂਬੀ ਮੁੰਡਾ ਇੱਥੇ ਨਾਨਕੇ ਰਹਿੰਦਾ ਹੁੰਦਾ ਸੀਗਾ, ਉਹਦਾ ਚਲੋ ਹੁਣ ਬਾਹਰ ਵਗ ਗਿਆ।
ਠੀਕ ਹੈ। ਅੱਛਾ। ਠੀਕ ਹੈ।
ਤੇ ਮੈਂ ਮੰਨ ਕੇ ਚੱਲੋ ਤਾਏ ਦੇ ਲੜਕੇ ਨਾਲ ਜਾਂਦਾ ਹੁੰਦਾ ਸੀਗਾ ਸ਼ੁਰੂ ਤੋਂ ਹੀ।
ਸ਼ੁਰੂ ਤੋਂ ਹੀ।
ਹਾਂ, ਜਦੋਂ ਖੇਡਣ ਜਾਣ ਲੱਗਿਆ 2008 ਚ, ਮਤਲਬ ਮੈਂ ਸਾਲ ਕੁ ਬਾਅਦ 32 ਕਿੱਲੋ 28 ਕਿੱਲੋ ਖੇਡਣ ਲੱਗ ਗਿਆ ਸੀਗਾ ਤੇ ਹੋਰ ਪਿੰਡ 'ਚ ਮੁੰਡੇ ਹੁੰਦੇ ਸੀ, ਉਹਨਾਂ ਨਾਲ ਵਗ ਜਾਂਦਾ। ਹੌਲੀ ਹੌਲੀ ਫਿਰ ਮੈਂ ਮਣੀ ਵਰਗਿਆਂ ਨਾਲ ਖੇਡਣ ਲੱਗ ਗਿਆ।
ਅੱਛਾ।
ਇਹ ਮੈਥੋਂ ਥੋੜ੍ਹਾ ਜਿਹਾ ਪਹਿਲਾਂ ਵਧੀਆ ਖੇਡਦੇ ਹੁੰਦੇ ਸੀਗੇ। ਮੈਂ ਹਾਂ, ਮਣੀ ਹੋ ਗਿਆ ਮੁੰਡਾ, ਇੱਕ ਰੂਬੀ ਸੀਗਾ, ਇੱਕ ਮਣੀ ਦਾ ਭਰਾ ਸੀ ਕੁਲਦੀਪ ਸੋਈ ਕਹਿੰਦੇ ਉਹਨੂੰ ਪਿੱਲਾ, ਤੇ ਉਹਨਾਂ ਨੇ ਖੇਡਣ ਲੱਗਿਆ ਸੀ ਬਸ।
ਮਣੀ ਆਪਣੇ ਪਿੰਡ ਵਾਲੇ। ਹੂੰ। ਠੀਕ ਹੈ। ਅੱਛਾ।
ਇਹ ਤੋਂ ਬਾਅਦ ਵਧੀਆ ਖੇਡਣ ਲੱਗ ਗਏ ਪੂਰਾ ਸੀ, ਸਾਡੀ ਵਧੀਆ ਟੀਮ ਬਣਦੀ ਹੁੰਦੀ ਸੀ, ਵਧੀਆ ਸੀ ਮੈਚ ਖੇਡਦੇ, ਮਤਲਬ ਵੀ ਜਿੱਤਦੇ ਤਾਂ ਹੈ ਨਹੀਂ ਸੀ ਮੈਚ ਕਾਲ ਵੀ ਸੰਘਰਸ਼ ਹੀ ਕਰਿਆ।
ਹਾਂ, ਵੀ ਸੰਘਰਸ਼ ਕਰਦੇ ਕਰਦੇ ਰਹੇ ਹੋ।
ਹਾਂ, ਸ਼ੁਰੂ ਹਾਂ।
ਇੱਕ ਨਾ ਮੋਟੇ ਐ ਹੁੰਦਾ ਵੀ ਯਾਰ ਕਬੱਡੀ ਕਈਆਂ ਨੂੰ ਮੰਨ ਕੇ ਚੱਲ ਵੀ ਬਲੱਡ 'ਚ ਕਬੱਡੀ ਮਿਲਦੀ ਆ, ਵੀ ਆਪਣੇ ਯਾਰ ਕੋਈ ਮੇਰਾ ਡੈਡੀ ਖੇਡਦਾ ਸੀ, ਮੇਰਾ ਦਾਦਾ ਖੇਡਦਾ, ਮੇਰਾ ਚਾਚਾ ਖੇਡਦਾ, ਹਨਾ?
ਹਾਂਜੀ। ਹਾਂ।
ਆਪਣੇ ਪਰਿਵਾਰ 'ਚ ਬਈ ਪਹਿਲਾਂ ਵੀ ਖੇਡਦਾ ਸੀ ਕਬੱਡੀ?
ਨਹੀਂ ਬਈ, ਆਪਣੇ ਪਰਿਵਾਰ ਚ ਮਤਲਬ ਵੀ ਤਾਏ ਦਾ ਲੜਕਾ ਹੀ ਖੇਡਦਾ ਹੁੰਦਾ ਸੀ, ਉਹਦੇ ਨਹੀਂ ਗਰਾਊਂਡ 'ਚ ਜਾਣ ਲੱਗਿਆ ਸੀ।
ਅੱਛਾ।
ਨਾ ਡੈਡੀ ਨਾ ਦਾਦਾ, ਆਪਣੇ ਕੋਈ ਨਹੀਂ ਖੇਡਦਾ ਸੀ।
ਕੋਈ ਨਹੀਂ ਖੇਡਦਾ ਸੀ।
ਨਹੀਂ, ਆਪਣੇ ਪਰਿਵਾਰ ਚ ਨਹੀਂ ਕੋਈ ਖੇਡਦਾ ਸੀ।
ਵੀ ਤੂੰ ਕਬੱਡੀ ਸ਼ੁਰੂ ਕੀਤੀ ਆ ਤੇਰੇ ਪਰਿਵਾਰ ਦੇ ਵਿੱਚੋਂ।
ਹਾਂ ਹਾਂ ਬਈ।
ਠੀਕ ਹੈ। ਇਹ ਇੱਕ ਨਾ ਹੁੰਦਾ ਵੀ ਕਬੱਡੀ ਵਾਲੇ ਪੜ੍ਹਾਈ ਲਿਖਾਈ ਤੋਂ ਹਨਾ ਕੁਛ ਕੁ ਚੱਲ ਹੁੰਦੇ ਆ, ਪੜ੍ਹ ਲਿਖ ਜਾਂਦੇ ਆ।
ਹਾਂਜੀ ਹਾਂਜੀ।
ਪੜ੍ਹਾਈ ਲਿਖਾਈ ਵਾਲਾ ਕੰਮ ਬਈ ਆਪਣਾ ਕਿਵੇਂ ਰਿਹਾ? ਪੜ੍ਹਿਆ ਪੜ੍ਹਿਆ
ਪੜ੍ਹਾਈ ਲਿਖਾਈ ਚ ਬਈ ਵਧੀਆ ਸੀ, ਮਤਲਬ BA ਕਰੀ ਹੋਈ ਆ ਆਪਣੇ ਇੱਥੇ ਪਿੰਡ ਵਾਲੇ ਕਾਲਜ, TPD Malwa college.
BA ਕੀਤੀ ਹੈ? ਹਾਂ।
ਤੇ ਵਧੀਆ ਸੀ ਪੜ੍ਹਾਈ, ਮਤਲਬ ਵੀ ਬਾਹਲਾ ਮਾੜਾ ਵੀ ਨਹੀਂ ਸੀਗਾ ਤੇ ਵਧੀਆ ਹੀ ਠੀਕ, ਮਤਲਬ ਵੀ ਬਾਹਲਾ ਹੁਸ਼ਿਆਰ ਵੀ ਨਹੀਂ ਸੀ, ਠੀਕ ਵਧੀਆ ਨੰਬਰ ਲੈਂਦਾ ਸੀ, ਬਾਹਲਾ ਨਹੀਂ ਕੋਈ ਉਹ ਸੀਗਾ।
ਅੱਛਾ। ਹਾਂ, ਤੇ ਐਂ ਕੋਈ ਕੋਸ਼ਿਸ਼ ਨਹੀਂ ਕੀਤੀ ਵੀ ਯਾਰ ਬੀਏ ਬੂਏ ਕਰ ਲਈ, ਕੋਈ ਨੌਕਰੀ ਨੂਕਰੀ ਜਾਂ ਕੋਈ ਸਿਸਟਮ ਕਦੇ ਸੋਚਿਆ, ਕਦੇ ਆਇਆ ਦਿਮਾਗ 'ਚ?
ਨਹੀਂ ਬਹੁਤ ਨਹੀਂ ਬਈ, ਸ਼ੁਰੂ ਤੋਂ ਹੀ ਆਪਣਾ ਧਿਆਨ ਹੀ ਨਹੀਂ ਸੀ ਨੌਕਰੀ ਨੌਕਰੀ ਨਾਲ, ਕਬੱਡੀ 'ਚ ਹੀ ਧਿਆਨ ਸੀ, ਕਬੱਡੀ ਖੇਡੇ ਗਏ ਤੇ ਬਸ ਡੈਡੀ ਨਾਲ ਖੇਤ ਕੰਮ ਕੁੰਮ ਕਰਾ ਦਿੰਦੇ ਸੀਗੇ।
ਕਬੱਡੀ।
ਸ਼ੁਰੂ ਤੋਂ ਹੀ ਬਸ ਕਬੱਡੀ 'ਚ ਹੀ ਧਿਆਨ ਸੀਗਾ।
ਮੁਠੇ ਤੂੰ ਦੱਸਿਆ ਬਈ ਆਪਾਂ ਛੋਟੇ ਵਜਨ ਤੋਂ ਸਟਾਰਟ ਕੀਤੀ ਆ, ਅੱਜ ਜਿਹੜਾ ਟਾਈਮ ਚੱਲ ਰਿਹਾ ਹਨਾ, ਜਿਵੇਂ ਪਿਛਲੇ ਸੀਜ਼ਨ ਤੁਸੀਂ ਮੈਂ ਕਾਫੀ ਮੈਚ ਤੈਨੂੰ ਖੇਡਦਿਆਂ ਵੇਖਿਆ ਹਨਾ, ਇੱਕ ਵਧੀਆ ਟੀਮ ਤੂੰ ਖੜੀ ਕੀਤੀ ਆ ਕਾਫੀ ਸਾਲਾਂ ਬਾਅਦ।
ਹਾਂਜੀ। ਹਾਂ ਬਈ।
ਮੈਂ ਕਹੂੰਗਾ ਵੀ ਇੱਕ ਵਧੀਆ ਟੀਮ, ਤੁਹਾਡਾ ਲੈਵਲ ਸੀ ਪਿਛਲੇ ਸਾਲ ਕਾਫੀ ਮੈਚ ਤੁਸੀਂ ਜਿੱਤੇ ਆ।
ਹਾਂ ਬਈ। ਹਾਂਜੀ ਹਾਂਜੀ।
ਉਹ ਸਾਡੇ ਦਰਸ਼ਕਾਂ ਨੂੰ ਵੀ ਦੱਸ ਬਈ ਕਿੰਨੀ ਕਿਲੋ ਦੀ ਕਬੱਡੀ ਹੁਣ ਤੂੰ ਖੇਡ ਰਿਹਾ, ਕਿਹੜਾ ਵਜਨ ਵੀ ਕਿਹੜਾ?
ਹੁਣ ਬਈ ਮਤਲਬ ਵੀ ਮੇਰਾ ਭਾਰ ਤਾਂ 68 ਕੁ ਕਿੱਲੇ ਆ, 70 75 ਓਪਨ ਤੱਕ ਵਧੀਆ ਮੈਂ ਜੱਫੇ ਲਾਉਣਾ ਤੇ ਵਧੀਆ ਪ੍ਰਦਰਸ਼ਨ ਹੁੰਦਾ ਵੀ ਮਤਲਬ ਵਧੀਆ ਮੈਚ ਜਿੱਤੇ ਨੇ ਅਸੀਂ। ਕੁਛ ਕੁ ਮੈਚ ਅਸੀਂ ਲੂਜ਼ ਵੀ ਕਰ ਜਾਂਦੇ ਆ। ਮਤਲਬ ਇਹ ਕਿ ਅਸੀਂ 75 ਦੇ 70 ਦੇ 28 29 ਸੈਮੀ ਹਾਰ ਗਏ, ਵਧੀਆ ਜਿੱਤੇ ਵੀ ਆ, 10 12 ਮੈਚ ਹੀ ਜਿੱਤੇ, ਮਤਲਬ ਹਰੇ ਵੱਧ ਆ।
28 29।
ਸੰਘਰਸ਼ ਹੀ ਕਰੀ ਜਾਂਦੇ ਆ, ਸੰਘਰਸ਼ ਹੀ ਚੱਲ।
ਸੰਘਰਸ਼ ਸੰਘਰਸ਼ ਕਰੀ ਜਾਂਦਾ। ਇਹ ਵੀ ਬਹੁਤ ਵੱਡੀ ਗੱਲ ਆ ਬਾਈ ਇੱਕ ਹਨਾ, ਜਿਵੇਂ ਹੁਣ ਅੱਜ ਕੱਲ੍ਹ ਦੀਆਂ ਜਿਹੜੀਆਂ ਟੀਮਾਂ ਨਾ ਪਿੰਡਾਂ 'ਚ ਹੁਣ ਖੇਡਦੀਆਂ, ਮੈਂ ਕਹਿਣਾ ਵੀ ਜੇ ਇੱਕ ਦੋ ਮੈਚ ਟੀਮ ਹਾਰ ਜਾਏ, ਕਿਉਂਕਿ ਪਲੇਅਰਾਂ ਦਾ ਖਰਚਾ ਬਹੁਤ ਹੁੰਦਾ, ਵਜਨੀ ਕਬੱਡੀ ਵਾਲਿਆਂ ਦਾ ਵੀ ਹੁੰਦਾ, ਤੇ ਉਹਨਾਂ ਨੂੰ ਐਂ ਵੀ ਹੈ ਨਹੀਂ ਕੋਈ, ਜਿਵੇਂ ਓਪਨ ਵਾਲਿਆਂ ਨੂੰ ਤਾਂ ਕੋਈ ਕਿਰਾਇਆ ਵਗੈਰਾ ਵੀ ਦੇ ਦਿੰਦੇ ਆ, ਅਗਲਾ ਗੱਡੀ ਦਾ ਖਰਚਾ ਦੇ ਦਿੰਦਾ 100, ਪਰ ਵਜਨੀ ਕਬੱਡੀ ਵਾਲਿਆਂ ਨੂੰ ਮੈਨੂੰ ਨਹੀਂ ਲੱਗਦਾ ਵੀ ਕੋਈ ਕਮੇਟੀ ਜਾਂ ਕਿਤੇ ਕੋਈ ਦਿੰਦੀ ਹੋਊਗੀ ਹਨਾ, ਵੀ ਯਾਰ ਕੀ ਕਹਿਣਾ ਕਿਤੇ ਕਿਸੇ ਨੇ ਦੇਤਾ ਹਨਾ।
ਹਾਂ। ਹਾਂ। ਹੂੰ।
ਤੇ ਫਿਰ ਵੀ ਤੂੰ ਕਹਿਤਾ ਮੈਨੂੰ ਲੱਗਦਾ ਵੀ ਕਿੰਨੇ ਮੈਚ ਗਿਆ ਸੈਮੀ ਹਾਰ ਗਏ ਤੁਸੀਂ?
28 29 ਹਾਰ ਗਏ।
28 29 ਸੈਮੀ ਬਹੁਤ ਹੋ ਜਾਂਦੇ ਆ ਬਾਈ, ਇੰਨੇ ਮੈਚ ਹਾਰਨੇ ਉਹ ਵੀ ਜਿੱਤ ਦੇ ਕੋਲ ਜਾ ਕੇ ਹਨਾ।
ਹਾਂ। ਹਾਂ ਬਈ।
ਤੇ ਬਾਈ ਕਿਤੇ ਫਿਰ ਨਿਰਾਸ਼ਾ ਨਹੀਂ ਆਈ ਦਿਮਾਗ ਮਨ 'ਚ ਵੀ ਯਾਰ ਵੀ ਛੱਡ ਪਰੇ ਯਾਰ ਹਨਾ ਕੁਛ ਹੈ?
ਬਾਈ ਬਹੁਤ ਨਿਰਾਸ਼ਾ ਆਈ, ਐਂ ਜੀ ਕਰਦਾ ਵੀ ਖੇਡਣੋਂ ਹੀ ਹਟ ਜਾਈਏ ਵੀ ਕੋਈ ਸਪੋਰਟ ਤਾਂ ਪਿੰਡ ਚੋਂ ਤਾਂ ਵੀ ਕੋਈ ਜਮੀ ਨਹੀਂ ਸਪੋਰਟ ਕਰਦਾ।
ਅੱਛਾ। ਹਾਂ।
ਮਤਲਬ ਮੇਰਾ ਭਰਾ ਵੱਧ ਕਰਦਾ, ਮੈਂ ਦੋ ਤਿੰਨ ਵਾਰੀ ਐਂ ਵੀ ਉਹ ਵੀ ਜਮੀ ਹਟ ਜਾਈਏ ਵੀ ਜਾਈਏ ਨਾ ਖੇਡਣ ਵੀ।
ਮਾੜਾ।
ਹਾਂ, ਮਨ ਹੀ ਅੱਕ ਗਿਆ ਵੀ ਯਾਰ ਕੀ ਲੈਣਾ ਕਬੱਡੀ ਖੇਡ ਕੇ। ਮਤਲਬ ਇਹਨੇ ਮੈਨੂੰ ਹੌਸਲਾ ਦਿੱਤਾ ਜੱਸੀ ਨੇ ਵੀ ਤੂੰ ਖੇਡਿਆ ਕਰ ਵਧੀਆ, ਵੀ ਵਧੀਆ ਖੇਡਦਾ ਤੂੰ।
ਹਾਂ।
ਤੇ ਆਪਣੇ ਇੱਕ ਤਾਏ ਦਾ ਲੜਕਾ ਜਗਦੀਪ ਕਹਿੰਦੇ ਉਹਨੂੰ ਤਾਂ ਨਾਮ ਮਿੱਡੀ ਉਹਦਾ, ਉਹ ਬਹੁਤ ਸਪੋਰਟ ਕਰਦਾ।
ਅੱਛਾ। ਅੱਛਾ।
ਮਤਲਬ ਵੀ ਕਈ ਵਾਰ ਪੈਸੇ ਮੁੱਕ ਜਾਂਦੇ ਆ, ਉਹ ਤਾਂ ਘਰੋਂ ਦੇ ਜਾਂਦੇ ਆਪਾਂ ਨੂੰ ਵਧੀਆ ਖਰਚਾ, ਪਰ ਉਹ ਹਾਂ ਬਹੁਤ ਔਖਾ ਹੁੰਦਾ ਬਈ, ਮੈਚ ਹਰੀ ਜਾਣੇ ਲਗਾਤਾਰ, ਇੰਨੇ ਸੈਮੀ ਹਰ ਜਾਣੇ, ਪੈਸੇ ਪੱਲੇ ਨਾ ਪੈਣੇ, ਕੋਲ ਹੀ ਖਰਚਾ ਕਰੀ ਜਾਣਾ।
ਹੂੰ। ਚੱਲ ਫਿਰ ਵੀ ਔਖਾ ਹੁੰਦਾ ਨਾ ਇੰਨੇ ਰੋਜ਼ ਰੋਜ਼।
ਮਤਲਬ ਤਾਏ ਦਾ ਲੜਕਾ ਉਹ ਸਪੋਰਟ ਕਰਦਾ, ਇੱਕ ਮੁੰਡਾ ਗੱਗੀ ਹੈਗਾ, ਬਾਹਰ ਗਿਆ ਆਪਣੇ ਪਿੰਡੋਂ, ਇੰਗਲੈਂਡ ਗਿਆ, ਉਹ ਬਹੁਤ ਸਪੋਰਟ ਕਰਦਾ।
ਹੂੰ। ਠੀਕ ਹੈ ਸਰ।
ਇੱਕ ਮੁੰਡਾ ਲੱਖਾ ਚੌਕਿਆਂ ਤੋਂ।
ਇੱਕ ਵੀ ਸਪੋਰਟ ਜਿਹੜੇ ਯਾਰਾਂ ਦੋਸਤਾਂ ਦੀ ਜਾਂ ਭਰਾਵਾਂ ਦੀ ਸਪੋਰਟ ਹੈਗੀ ਆ ਹਨਾ।
ਹਾਂ। ਹਾਂ, ਜਿਵੇਂ ਇੱਕ ਮੁੰਡਾ ਹੈਪੀ ਹੋ ਗਿਆ ਕਾਲੋ ਵਾਲਾ, ਇਹ ਬਹੁਤ ਸਪੋਰਟ ਕਰਦਾ ਬਈ ਆਪਾਂ ਨੂੰ। ਅਰਸ਼ ਜਟਾਣਾ ਹੋ ਗਿਆ ਮੁੰਡਾ, ਉਹ ਬਹੁਤ ਕਰਦਾ ਬਈ। ਇੱਕ ਮੁੰਡਾ ਅਰਸ਼ਾ ਹੋ ਗਿਆ ਮਹਾਰਾਜ ਤੋਂ ਵੀ, ਉਹ ਬਹੁਤ ਕਰਦਾ। ਇੱਕ ਮੁੰਡਾ ਲੱਭੀ ਹੋ ਗਿਆ ਬਈ, ਤੇ ਇੱਕ ਬਾਈ ਹੋ ਗਿਆ ਬਈ ਹਰਪ੍ਰੀਤ ਬੂਟਰ ਬਈ ਕੈਨੇਡਾ ਤੋਂ, 72 ਕਿਲੋ ਬਈ ਵਰਲਡ ਚੈਂਪੀਅਨ ਬਣਿਆ, ਬਹੁਤ ਸਪੋਰਟ ਕਰਦਾ ਬਈ, ਸਾਰੇ ਪਾਸੇ ਸਪੋਰਟ ਕਰਦਾ ਬਈ, ਫੁੱਲ ਸਪੋਰਟ ਕਰਦਾ ਪੂਰੀ।
ਉੱਦਾਂ ਜਿਵੇਂ ਹੁਣ ਹੁੰਦਾ ਆਪਾਂ ਕਹਿੰਦੇ ਨੇ ਵੀ ਪ੍ਰਮੋਟਰਾਂ ਵੱਲੋਂ ਲਾ ਲਾ ਜਾਂ ਖੇਡ ਕਲੱਬਾਂ ਵੱਲੋਂ ਲਾ ਲਾ ਜਾਂ ਕਿੱਦਾਂ ਦੀ ਹੁੰਦੀ ਵੀ ਪਿੰਡ ਦੀਆਂ ਪੰਚਾਇਤਾਂ ਵੀ ਸਪੋਰਟ ਕਰਦੇ ਨੇ ਬਈ, ਇੱਦਾਂ ਦਾ ਕੁਛ ਹੈ ਬਈ?
ਨਹੀਂ ਬਈ, ਆਪਣੇ ਪਿੰਡ ਵੱਲੋਂ ਤਾਂ ਕੋਈ ਸਪੋਰਟ ਨਹੀਂ ਹੈਗੀ, ਨਾ ਕਮੇਟੀ ਵੱਲੋਂ ਕਿਸੇ। ਜੇ ਹੁਣ ਆਪਾਂ ਮਤਲਬ ਵੀ ਹੁਣ ਕੋਈ ਜਵਾਕ ਵਿੱਚ ਇੰਸਟਾ ਵੀ ਮੈਨੂੰ ਕਹਿਣ ਲੱਗ ਜਾਂਦੇ ਬਈ ਐਂ ਕਰਕੇ ਆਹ ਸਮਾਨ ਲੈਣਾ ਸਮਾਨ ਬਈ, ਉਹ ਫਿਰ ਕੀ ਪਤਾ ਕੀ ਹੁੰਦਾ ਕੀ ਨਾ, ਜਵਾਕ ਚੱਕ ਕੇ ਵੀਡੀਓ ਦੇਖ ਕੇ ਲੈ ਵੀ ਆਉਂਦੇ ਨੇ ਵਿੱਚ, ਮੁੜ ਕੇ ਉਹਨਾਂ ਦੀ ਗਲਤ ਇਫੈਕਟ ਪੈਂਦਾ ਬਾਡੀ ਤੇ ਬਈ।
ਹੂੰ। ਸਹੀ ਗੱਲ ਆ। ਹਾਂ, ਸਹੀ ਗੱਲ ਆ। ਬਹੁਤ ਹਨਾ ਗਲਤ ਪੈ ਕਿਸੇ ਪ੍ਰੋਟੀਨ।
ਹਾਂ, ਸਲਾਹ ਲੈਣੀ ਜ਼ਰੂਰੀ ਆ ਬਈ। ਸਾਰਿਆਂ ਨਾਲੋਂ ਬੈਸਟ ਚੀਜ਼ ਪ੍ਰੋਟੀਨ ਆ, ਚਾਹੇ ਦੇਸੀ ਖਾ ਲਓ, ਚਾਹੇ ਕਿਸੇ ਤੋਂ ਵਧੀਆ ਬਾਹਰੋਂ ਕਿਸੇ ਕੰਟਰੀ 'ਚ ਕੋਈ ਹੋਰ ਮੰਗਵਾ ਲਓ, ਸਾਰਿਆਂ ਨਾਲੋਂ ਵਧੀਆ ਪ੍ਰੋਟੀਨ ਆ।
ਹਾਂ,
ਬੰਦਾ ਜਿੰਮ ਵਗੈਰਾ ਕਰਦਾ, ਕਿਸੇ ਨੂੰ ਵੀ ਗਰਾਊਂਡ ਵਗੈਰਾ ਹੁੰਦਾ, ਪ੍ਰੋਟੀਨ ਸਾਰਿਆਂ ਨਾਲੋਂ ਬੈਸਟ ਆ। ਪ੍ਰੋਟੀਨ ਮਤਲਬ ਪੂਰਾ ਕਰਦਾ ਰਹੇ ਬੰਦਾ ਆਪਣੀ ਬਾਡੀ ਦਾ।
ਇਹ ਵੀ ਸਹੀ ਹੈ ਹਨਾ।
ਹਾਂ ਬਈ।
ਵੀ ਮੈਂ ਦੇਖਿਆ ਯਾਰ ਹੁਣ ਛੋਟੇ ਵਜਨੀ ਵਾਲੇ ਪਲੇਅਰ ਜ਼ਿਆਦਾ ਇਸ ਚੀਜ਼ ਨੂੰ ਹੋ ਗਏ, ਬੇਸ਼ੱਕ ਵੱਡੇ ਪਲੇਅਰ ਕਰਦੇ ਆ ਚਾਹੇ ਨਹੀਂ ਕਰਦੇ, ਉਹ ਤਾਂ ਚਲੋ ਉਹਨਾਂ ਨੇ ਕਰਨਾ ਵੀ ਹਨਾ, ਨੌਲੇਜ ਨਾਲ ਕਰਦੇ ਆ, ਪਰ ਛੋਟੇ ਪਲੇਅਰ ਥੋੜਾ ਜਿਹਾ ਵੱਧ ਇਹ ਚੀਜ਼ ਨੂੰ ਕਰਨ ਲੱਗ ਗਏ ਵੀ ਯਾਰ ਸਮਾਨ ਕਰ ਲਿਆ ਉਹਨੇ, ਫਲਾਨੇ ਨੇ ਕਰ ਲਿਆ, ਉਹ ਤੋਂ ਉੱਥੋਂ ਕਰਦਾ, ਉਹ ਤਾਂ ਐਂ ਕਰਦਾ ਹਨਾ।
ਹਾਂ
ਇਹ ਹਊਆ ਜਿਹਾ ਬਣ ਗਿਆ ਇੱਕ ਹਨਾ।
ਹਾਂ, ਇਹ ਮਤਲਬ ਬਈ ਕੁਛ ਤਾਂ ਸੋਸ਼ਲ ਮੀਡੀਆ ਤੇ ਦੇਖ ਲੈਂਦੇ ਜਵਾਕ, ਕੋਈ ਮਤਲਬ ਕੋਈ ਗੱਲਾਂ ਕਰੀ ਜਾਂਦਾ ਹੁੰਦਾ ਗਰਾਊਂਡ 'ਚ ਜਵਾਕਾਂ ਸਾਹਮਣੇ, ਮਤਲਬ ਇਹੋ ਜਿਹੀ ਗੱਲ ਕਰਨੀ ਨਹੀਂ ਚਾਹੀਦੀ, ਉਹਨਾਂ ਦੇ ਗਲਤ ਅਸਰ ਪੈਂਦਾ ਇਹ ਚੀਜ਼ ਦਾ।
ਹਾਂ ਹਾਂ, ਰਾਉਂਡ ਪੈਂਦਾ।
ਉਹਨਾਂ ਨੂੰ ਮਤਲਬ ਇਹ ਤਾਂ ਖੁਰਾਕ ਖਾਓ ਵੱਧ ਤੋਂ ਵੱਧ, ਵੀ ਖੁਰਾਕ ਨਾਲ ਤਕੜੇ ਹੋਵੋਗੇ, ਵੀ ਹਜੇ ਤੁਹਾਡੇ 'ਚ ਜਾਨ ਹੈ, ਜਿਹੜੀ ਉਮਰ ਹੀ ਕੀ ਹੈ, ਜਦੋਂ ਕਿਸੇ ਲੈਵਲ ਤੇ ਜਾ ਕੇ ਤੁਸੀਂ ਪਹੁੰਚੋਗੇ ਉਦੋਂ ਤੁਸੀਂ ਲੈ ਲਿਓ ਕਿਹਦੀ ਸਲਾਹ।
ਖੁਰਾਕ ਖਾਓ, ਮਿਹਨਤ ਵੀ ਮਿਹਨਤ ਕਰੋ, ਮੇਨ ਚੀਜ਼ ਤਾਂ ਮਿਹਨਤ ਆ ਨਾ ਕਬੱਡੀ ਨਾ।
ਹਾਂ, ਮਿਹਨਤ ਕਰੋ ਵੱਧ ਤੋਂ ਵੱਧ। ਹਾਂ ਬਈ।
ਹੁਣ ਮੰਨ ਕੇ ਚੱਲ ਵੀ ਐਤਕੀ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ, ਕੱਲ੍ਹ ਪਰਸੋਂ ਗਿੱਲ ਕਲਾਂ ਗਏ ਸੀ, ਕੈਂਪ ਲੱਗਿਆ ਹੋਇਆ ਆਪਣੇ ਨਾ ਐਤਕੀ ਥੋੜਾ ਜਿਹਾ ਹੈ ਕਬੱਡੀ ਨੂੰ ਲੈ ਕੇ ਉਤਸ਼ਾਹ, ਮਤਲਬ ਜਵਾਕਾਂ 'ਚ ਵੀ ਹੈਗਾ, ਕੈਂਪ ਵਗੈਰਾ ਸਾਰੇ ਆਪਣੇ ਪਿੰਡੋਂ ਪਿੰਡੀ ਲੱਗੇ ਹੋਏ ਆ।
ਹਾਂ ਬਈ। ਹਾਂ ਬਈ।
ਤੂੰ ਬਾਈ ਕੋਈ ਕੈਂਪ ਕੂੰਪ ਲਾਇਆ ਜਾਂ ਕਿਤੋਂ ਕੋਈ ਟ੍ਰੇਨਿੰਗ ਵਗੈਰਾ ਲੈਤੀ ਜਾਂ ਆਪਣੇ ਕੋਈ ਪਿੰਡ ਕੈਂਪ ਲੱਗਿਆ ਹੈ?
ਨਹੀਂ ਬਈ, ਆਪਣੇ ਪਿੰਡ ਦਾ ਇਸ ਵਕਤ ਤਾਂ ਆਪ ਹੀ ਤਿਆਰੀ ਕਰਦੇ ਆ, ਮਤਲਬ ਵੀ ਕੁਛ ਜਵਾਕ ਲਾਉਂਦੇ ਨਾਲ।
ਹਾਂ,
ਕੈਂਪ ਬਈ 2 ਸਾਲ ਪਹਿਲਾਂ ਲਵਾਏ, 3 ਸਾਲ ਆਪਣਾ ਬਾਲ ਪਿਆਰ ਬਾਈ ਨੇ ਲਵਾਇਆ ਸੀਗਾ, ਬਾਈ ਦਾ ਲਾਲੇ ਦਾ ਤੁੰਗ ਵਾਲੇ ਦਾ।
ਅੱਛਾ, ਠੀਕ ਹੈ ਬਾਈ। ਅੱਛਾ,
ਹਾਂ, ਬਸ ਉਹਨਾਂ ਕੋਲੇ ਤਿਆਰੀ ਲਾਈ ਆ, ਹੋਰ ਪਲੇਅਰ ਕੋਲ ਤਾਂ ਨਹੀਂ ਕਿਸੇ ਕੋਲ, ਕੋਚ ਕੋਲੇ ਲਾਈ।
ਹੋਰ ਨੀ? ਜਿਵੇਂ ਹੁਣ ਬਾਹਰ ਵੱਖੋ ਵੱਖ ਅਕੈਡਮੀਆਂ 'ਚ ਕੈਂਪ ਲੱਗਦੇ ਆ ਬਾਈ, ਉਵੇਂ ਕਦੇ ਗਿਆ ਟ੍ਰੇਨਿੰਗ ਟਰੂਨਿੰਗ ਲੈਣ?
ਹਾਂ ਬਈ। ਨਹੀਂ ਬਈ, ਆਪ ਸ਼ੁਰੂ ਤੋਂ ਆਪ ਹੀ ਕਰਦੇ ਆ, ਜਾਂ ਬਸ ਬਾਈ ਲਾਲੇ ਤੁੰਗ ਵਾਲੇ ਨੇ ਲਵਾਇਆ, ਇੱਕ ਵਾਰੀ ਕੈਂਪ ਲਾਇਆ ਬਸ।
ਹਾਂ ਵੀ ਠੀਕ। ਉਸਤਾਦ ਬਾਈ ਕਬੱਡੀ ਦੇ ਵਿੱਚ ਕੋਈ ਹੈ
ਉਸਤਾਦ ਤਾਂ ਮਤਲਬ ਬਈ ਆਪ ਹੀ ਜਿੰਨੀ ਕੁ।
ਜਿੰਨੀ ਕੁ ਖੇਡੀ ਆ?
ਹਾਂ।
ਗੱਲਾਂ ਜਿਹੜੀਆਂ ਬਾਈ ਆਪਣੀਆਂ ਹੋ ਗਈਆਂ ਹਨਾ, ਕਬੱਡੀ ਨੂੰ ਲੈ ਕੇ ਹੋ ਗਈਆਂ, ਤੇਰੇ ਕੈਰੀਅਰ ਤੇ ਹੋ ਗਈਆਂ ਹਨਾ, ਤੇ ਕਾਫੀ ਕੁਝ ਤੂੰ ਕਬੱਡੀ ਬਾਰੇ ਦੱਸਿਆ ਹਨਾ। ਹੁਣ ਜਿਹੜਾ ਚੱਲ ਰਿਹਾ ਬਾਈ ਕਬੱਡੀ ਤੂੰ ਖੇਡਦਾ ਖੇਡਦਾ ਆ ਰਿਹਾ, ਮੈਚ ਮੂਚ ਵੀ ਤੂੰ ਦੱਸਿਆ ਵੀ ਪਹਿਲਾਂ ਹਨਾ, ਪਹਿਲਾਂ ਹਾਰਦੇ ਵੀ ਰਹੇ ਆ, ਚਲੋ ਹੁਣ ਜਿੱਤਣ ਵੀ ਲੱਗ।
ਹਾਂ ਬਈ।
ਤੇ ਕਬੱਡੀ ਦੇ ਨਾਲ ਬਾਈ ਕੋਈ ਕਿੱਤਾ ਹੈ ਵੀ? ਅੱਜ ਕੱਲ੍ਹ ਪਲੇਅਰਾਂ ਨੂੰ ਮੈਂ ਵੀ ਦੇਖਿਆ ਵਜਨੀ ਕਬੱਡੀ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ ਇਹ ਚੀਜ਼ ਦੀ ਹਨਾ।
ਹਾਂ ਬਈ।
ਜਿਹੜੇ ਪਲੇਅਰ ਪਹਿਲਾਂ ਤਕੜਾ ਖੇਡਦੇ ਸੀਗੇ ਉਹਨਾਂ ਕੋਲੇ ਯਾਰ ਕੋਈ ਕੰਮ ਹੈ ਨਹੀਂ ਹੁਣ, ਕਿੱਤਾ ਕੋਈ ਹੈ ਨਹੀਂਗਾ, ਤੇ ਵਿਚਾਰੇ ਬਹੁਤ ਔਖੇ ਹੁੰਦੇ ਆ।
ਹਾਂ ਬਈ।
ਤੇ ਕੋਈ ਕਿੱਤਾ ਬਾਈ ਨਾਲ ਹੈ ਕਬੱਡੀ ਦੇ ਨਾਲ ਨਾਲ ਕੋਈ ਕਰਦਾ?
ਬਈ ਮਤਲਬ ਵੀ ਆਪਾਂ ਕਬੱਡੀ ਨਾਲ ਖੇਤੀਬਾੜੀ ਕਰਦੇ ਹਾਂ, ਮਤਲਬ ਵੀ ਆਪਦੀ ਜ਼ਮੀਨ ਤੇ ਹਾਂ, 5-6 ਕਿੱਲਿਆਂ ਦੀ ਵਧੀਆ ਖੇਤੀ ਕਰਦੇ ਹਾਂ, ਬਾਕੀ ਠੇਕੇ ਠੂਕੇ ਤੇ ਲੈਂਦੇ ਹਾਂ।
ਆਪਦੀ ਜ਼ਮੀਨ ਹੈ ਬਾਈ? ਠੀਕ ਹੈ ਬਾਈ, ਵਧੀਆ ਹੈਗੇ। ਠੀਕ ਹੈ।
ਤੇ ਮਤਲਬ ਜੱਸੀ ਉਹਨਾਂ ਨਾਲ ਆਪਣੇ ਨਾਲ ਛੋਟਾ।
ਛੋਟਾ ਜੱਸੀ ਖੇਡਦਾ ਬਾਈ?
ਹਾਂ, ਜੱਸੀ ਖੇਡਦਾ ਬਈ, ਪਹਿਲਾਂ ਤਾਂ ਗੋਡੇ ਤੇ ਸੱਟ ਲੱਗ ਗਈ ਸੀ, ਆਪਰੇਸ਼ਨ ਤੋਂ ਬਾਅਦ ਖੇਡਣ ਲੱਗਿਆ ਸਾਲ ਕੁ ਦਾ ਹੀ।
ਖੇਡਦਾ। ਹਾਂ,
ਤੇ ਮੇਰਾ ਤਾਂ ਬਈ ਇਹੀ ਮੈਸੇਜ ਆ, ਮਤਲਬ ਕਬੱਡੀ ਨੂੰ ਇਕੱਲਾ ਕਬੱਡੀ ਤੇ ਨਹੀਂ ਡਿਪੈਂਡ ਰਹਿਣਾ ਚਾਹੀਦਾ, ਨਾਲ ਕੰਮ ਕਰਨਾ ਵੀ ਜ਼ਰੂਰੀ ਆ।
ਸਹੀ ਇਹ ਗੱਲ ਹੈ ਹਨਾ। ਆਪਣੇ ਜਿਹੜੇ
ਪਲੇਅਰ ਮਾਰ ਹੀ ਇਹ ਚੀਜ਼ ਤੋਂ ਖਾਂਦਾ ਵੀ ਕੰਮ ਨਹੀਂ ਕਰਦਾ।
ਜਾਣ ਪਛਾਣ ਵਾਲੇ ਕਿੰਨੇ ਪਲੇਅਰ ਹੋ ਗਏ ਇਹੋ ਜਿਹੇ ਹਨਾ, ਜੇ ਆਪਾਂ ਕਹੀਏ ਹਨਾ ਵੀ ਜਿਹੜੇ ਵਿਚਾਰੇ ਹੁਣ ਯਾਰ।
ਬਹੁਤ ਪਲੇਅਰ ਹੋ ਗਏ ਮੇਰੀ ਨਿਗਾਹ 'ਚ। ਤੇ ਹੁਣ ਤੁਹਾਡੇ ਪਿੰਡ ਵਾਲਾ ਨਾਨਕੀ ਹੋ ਗਿਆ, ਕਿੰਨੀ ਵਧੀਆ ਕਬੱਡੀ ਖੇਡਦਾ, ਉਹਦਾ ਮਤਲਬ ਵੀ ਘਰ ਹੀ ਸਿਕੰਦਰ।
ਹਾਂ ਦੇਖ ਲੈ, ਹਾਂ ਸਿਕੰਦਰ ਬਾਰੇ ਮੈਂ ਕਰਦਾ ਹੁੰਦਾ ਗੱਲ, ਮੈਂ ਯਾਰ ਉਹ ਕਿੰਨਾ ਕਿੰਨਾ ਕਿੱਡੀ ਵੱਡੀ ਕਬੱਡੀ ਖੇਡੇ, ਕਿੰਨੀ ਤਗੜੀ ਖੇਡੇ ਹਨਾ।
ਹਾਂ, ਕਿੰਨੇ ਪਲੇਅਰ ਆ, ਬਹੁਤ ਬਹੁਤ ਪਲੇਅਰ ਆ ਬਈ।
ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਪਲੇਅਰ ਹੋਣਗੇ, ਪਰ ਆਪਣੀ ਜਾਣ ਪਛਾਣ ਵਾਲੇ ਕਾਫੀ ਪਲੇਅਰ ਇਹੋ ਜਿਹੇ ਹੈਗੇ ਆ ਹਨਾ, ਤੇ ਜਿਨ੍ਹਾਂ ਨੇ ਮੈਨੂੰ ਲੱਗਦਾ ਵੀ ਕਬੱਡੀ ਪੂਰੀ ਤਗੜੀ ਹੋਈ ਖੇਡੀ ਆ।
ਹਾਂ ਹਾਂ
ਚਲੋ ਉਹ ਇੱਕ ਹੁੰਦਾ ਯਾਰ ਬੰਦੇ ਦਾ ਬੈਡ ਲੱਕ ਹੁੰਦਾ ਵੀ ਨਹੀਂ ਉਸ ਲੈਵਲ ਤੇ ਜਾ ਸਕਦਾ ਜਿਵੇਂ ਹਨਾ, ਉੱਪਰ ਤੇ ਨਹੀਂ ਜਾ ਸਕਦਾ,
ਹਾਂ ਬਈ, ਮੈਂ ਤਾਂ ਬਈ ਐਵੇਂ ਇਕੱਲਾ ਕਬੱਡੀ ਤੇ ਡਿਪੈਂਡ, ਨਾਲ ਕੰਮ ਕਰਨਾ ਵੀ ਜ਼ਰੂਰੀ ਆ।
ਜ਼ਰੂਰੀ ਆ ਹਨਾ ਕੰਮ ਕਰਨਾ।
ਹਾਂ, ਚਾਹੇ ਆਪਦੇ ਕੋਈ ਘਰਦਿਆਂ ਦਾ ਕਿੱਤਾ, ਚਾਹੇ ਕੋਈ ਆਪਣੇ ਡੈਡੀ ਦਾ ਕਿੱਤਾ, ਨਾਲ ਹੱਥ ਜ਼ਰੂਰ ਉਹ ਵਟਾਓ, ਕੰਮ ਕਰਨਾ ਜ਼ਰੂਰੀ ਹੈ।
ਸਹੀ ਗੱਲ ਆ। ਤੇ ਇੱਕ ਵੀਡੀਓ ਦੇ ਵਿੱਚ ਬਾਈ ਜਿਹੜੇ ਹੁਣ ਪਹਿਲਾਂ ਵੀ ਦੱਸਿਆ ਤੂੰ ਸਾਰੇ ਭਰਾਵਾਂ ਦੀ ਜਿਨ੍ਹਾਂ ਦੀ ਸਪੋਰਟ ਆ ਤੈਨੂੰ, ਦੁਬਾਰੇ ਫੇਰ ਬਾਈ ਜੇ ਉਹਨਾਂ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਤਾਂ ਕਿਹੜੇ ਕਿਹੜੇ ਵੀਰ ਆ ਉਹ ਜਿਹੜੇ ਤੇਰੀ ਪੂਰੀ ਐਂ ਵੀ ਜਿਹੜੇ ਜਮਾਂ ਕਹਿੰਦੇ ਫੱਟੇ 'ਚ ਗੱਡੇ ਕਿੱਲ ਵਰਗੀ ਯਾਰੀ ਵਰਗੇ ਯਾਰ ਆ ਹਨਾ ਜਿਹੜੇ।
ਇੱਕ ਤਾਂ ਬਈ ਮੇਰੇ ਵਾਲੇ, ਇੱਕ ਦਾ ਮੁੰਡਾ ਹੋ ਗਿਆ ਹੈਪੀ ਕਾਲੋ ਵਾਲਾ, ਇੱਕ ਮੁੰਡਾ ਲੱਖਾ ਹੋ ਗਿਆ ਚੌ ਤੋਂ, ਤੇ ਆਪਣਾ ਥੋੜਾ ਜੱਸੀ ਦਾ ਇਹ ਫੁੱਲ ਹੀ ਹੌਸਲਾ ਦਿੰਦਾ, ਇਹਦੇ ਕਰਕੇ ਮੈਂ ਕਬੱਡੀ ਖੇਡਦਾ।
ਠੀਕ ਹੈ, ਠੀਕ ਠੀਕ ਹੈ।
ਮਤਲਬ ਵੀ ਦੋ ਤਿੰਨ ਵਾਰੀ ਦਿਲ ਵੀ ਟੁੱਟਿਆ ਵੀ ਖੇਡਣੋਂ ਹੀ ਹਟ ਜਾਈਏ, ਬਸ ਮੈਂ ਉਹਦੇ ਭਰਾ ਕਰਕੇ ਮਤਲਬ ਵੀ ਖੇਡਦਾ, ਇਹਦੇ ਹੌਸਲੇ ਨਾਲ ਹੀ ਖੇਡਦਾ।
ਹਾਂ ਜੱਸੀ ਛੋਟਾ।
ਇੱਕ ਘਰ ਦੇ ਬਹੁਤ ਸਪੋਰਟ, ਇੱਕ ਮੇਰੇ ਤਾਏ ਜੀ ਦਾ ਲੜਕਾ ਜਗਦੀਪ ਸਿੰਘ ਮੰਡੀ, ਉਹ ਬਹੁਤ ਸਪੋਰਟ ਕਰਦਾ।
ਠੀਕ ਹੈ, ਵੀ ਪੂਰੀ
ਬਈ ਕਈ ਵਾਰ ਪੈਸੇ ਨਹੀਂ ਹੁੰਦੇ, ਮਤਲਬ ਪਸ਼ੂ ਵਗੈਰਾ ਰੱਖਦਾ ਉਹ, ਜਦੋਂ ਹੀ ਮਤਲਬ ਪੈਸੇ ਮਿਲਦੇ ਉਹਨੂੰ, ਉਹਨੇ 1000, 2000, 5000, 6000 ਦੇਣੇ ਹੀ ਦੇਣਾ ਜਦੋਂ ਪੈਸੇ ਮੁੱਕ ਜਾਣ ਮੈਂ ਖੇਡਣਾ।
ਇੰਨਾ ਹੀ ਬਹੁਤ ਆ ਹਨਾ, ਇੰਨੀ ਸਪੋਰਟ ਬਹੁਤ ਕਰੀ ਜਾਂਦੇ ਹਨਾ।
ਹਾਂ, ਇੰਨੀ ਬਹੁਤ ਸਪੋਰਟ ਕਰਦੇ ਆ, ਇੰਨੇ ਨਾਲ ਵੀ ਬਸ ਐਂ ਹੋ ਜਾਂਦਾ ਵੀ ਲਿਹਾਜ਼ ਵਾਲੇ ਪਲੇਅਰ ਖੜਾਉਣੇ, ਕੋਈ ਤਕੜਾ ਪਲੇਅਰ ਨਹੀਂ ਖੜਾਉਂਦੇ। ਆ ਮੁੰਡੇ ਵੱਲ ਚਿਆ ਵਾਲਾ ਹੋ ਗਿਆ।
ਚੱਲ ਐਤਕੀ ਮਹਾਰਾਜ ਨੇ ਬਾਂਹ ਫੜੀ ਹੋਈ ਹੈ ਵੀ ਐਤਕੀ ਮੈਚ ਪਿਛਲੇ ਪਹਿਲਾਂ ਵੀ ਤੁਸੀਂ ਬਹੁਤ ਜਿੱਤੇ ਆ ਪਿਛਲੇ ਸੀਜ਼ਨ, ਤੇ ਵੀ ਹੁਣ ਵੀ ਤੁਸੀਂ ਜਿੱਤੋਗੇ, ਵਾਹਿਗੁਰੂ ਕਰੂ ਕਿਰਪਾ ਹਨਾ, ਉਹ ਮੈਚ ਜਿੱਤੋਗੇ ਪੂਰੇ।
ਹਾਂ ਹਾਂ ਵੀ ਇਹ ਬਹੁਤ ਫਰਕ ਆ, ਇਹ ਵਧੀਆ ਮੈਚ ਜਿੱਤੇ ਮਤਲਬ। ਹਾਂ ਹਾਂ ਬਈ, ਹਾਂ
ਤੇ ਬਈ ਐਂਡ ਦੇ ਵਿੱਚ ਆਪਾਂ ਇੱਕ ਮੈਸੇਜ ਦੇਣਾ ਮੰਨ ਲਾ ਵੀ ਪਲੇਅਰਾਂ ਨੂੰ ਜਿਹੜੇ ਹੁਣ ਤੇਰੇ ਤੋਂ ਛੋਟੇ ਪਲੇਅਰ ਲਾ ਲਾ ਜਾਂ ਜਿਹੜੇ ਤੇਰੇ ਵਾਂਗੂ ਹਨਾ, ਜਿਵੇਂ ਤੂੰ ਦੱਸਿਆ ਵੀ ਯਾਰ ਅਸੀਂ ਇੰਨੇ ਮੈਚ ਹਾਰ ਕੇ, ਮੈਂ ਦੇਖਿਆ ਅੱਜ ਕੱਲ੍ਹ ਪਲੇਅਰਾਂ 'ਚ ਨਾ ਮੰਨ ਲਾ ਵੀ ਇੱਕ ਸਬਰ ਹੈ ਨੀਗਾ, 2-4 ਮੈਚ ਖੇਡੇ, 2-4 ਮੈਚ ਹਾਰ ਗਏ ਤੇ ਪਲੇਅਰ ਯਾਰ ਛੱਡ ਜਾਂਦੇ ਆ ਕਬੱਡੀ ਵੀ ਛੱਡ ਪਰੇ ਯਾਰ ਕੁਛ ਬਣਦਾ ਨਹੀਂ, ਜਾਂ ਤਾਂ ਘਰੋਂ ਗਾਲਾਂ ਪੈਂਦੀਆਂ ਲਾ ਲਾ ਹਨਾ, ਕੋਈ ਇਦਾਂ ਦਾ ਚੱਕਰ ਬਣ ਜਾਂਦਾ।
ਸਬਰ ਹੈ ਨਹੀਂ ਬਈ। ਹੂੰ ਹਾਂ ਬਈ।
ਤੇ ਉਹਨਾਂ ਪਲੇਅਰਾਂ ਨੂੰ ਕੀ ਕਹਿਣਾ ਚਾਹੇਗਾ ਬਾਈ ਮੋਠੇ ਆਪਦੇ ਵੱਲੋਂ?
ਬਈ ਪਹਿਲੀਆਂ ਪਹਿਲੀਆਂ ਦਾ ਬੰਦਾ ਮੈਚ ਬਹੁਤ ਹਾਰਦਾ, ਬਸ ਹਾਰ ਨਹੀਂ ਮੰਨੀ, ਬੰਦੇ ਨੂੰ ਖੇਡਣਾ ਹੀ ਚਾਹੀਦਾ, ਖੇਡੀ ਜਾਵੇ ਲਗਾਤਾਰ। ਬਸ ਜੇ ਮਤਲਬ ਕੋਈ ਸਪੋਰਟ ਨਹੀਂ ਕਰਦਾ ਕਿਸੇ ਕੋਲੇ, ਮਾੜੇ ਮੋਟੇ ਕਮੇਟੀ ਦੇ ਵੀ ਤਰਲੇ ਕਰ ਲਏ ਵੀ ਸਾਨੂੰ ਦੇ ਦਿਓ 150 ਹੀ ਮੈਚ ਖੇਡਣਾ, ਫੇਰ ਘਰੋਂ ਬੰਦਾ ਮਾਤੜ ਹੁੰਦਾ ਗਾ।
ਹਾਂ ਸਹੀ ਗੱਲ ਹੈ। ਹਾਂ
ਬਸ ਮਤਲਬ ਖੇਡੀ ਜਾਵੇ। ਅਸੀਂ ਵੀ ਹੁਣ ਆ ਕੇ ਕਿਤੇ ਮੈਚ ਜਿੱਤਣ ਲੱਗੇ, ਪ੍ਰੋਪਰ ਟੀਮ ਬਣਨ ਲੱਗ ਗਈ। ਬਹੁਤ ਸੰਘਰਸ਼ ਕਰਿਆ, ਬਹੁਤ ਮੈਚ ਖੇਡਦੇ ਸੀਗੇ, 32 ਕਿਲੋ ਤੋਂ ਲੈ ਕੇ 28 ਕਿਲੋ ਤੋਂ ਲੈ ਕੇ, ਹਾਂ ਜੀ, 65 ਪੌਂਡ ਚ ਕਿਤੇ 57 57 ਜਾ ਕੇ ਜਿੱਤਣ ਲੱਗਿਆ ਬਾੜ ਬੂੜ।
ਇਹ ਵੱਡੇ ਹੈ, ਕੋਈ ਵੀ ਫੀਲਡ ਹੈ ਸੰਘਰਸ਼ ਦਾ ਬਾਈ ਹਨਾ, ਕਰਨ ਵੀ ਸੰਘਰਸ਼ ਦਾ ਕਰਨਾ ਪੈਂਦਾ ਹਨਾ ਬਾਈ, ਮਿਹਨਤ ਕਰਿਆ ਕਰੋ ਸਾਰੇ ਪਲੇਅਰਾਂ ਨੂੰ।
ਹਾਂ, ਬਾਹਲਾ ਸੰਘਰਸ਼ ਕਰਨਾ ਪੈਂਦਾ ਜੀ।
ਸੋ ਬਾਈ ਫੇਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਦਾਂ ਨਾ ਕਈ ਵਾਰ ਇੰਟਰਵਿਊ ਬਹੁਤ ਲੰਬੀ ਹੋ ਜਾਂਦੀ ਆ, ਤੇ ਮੋਠੇ ਨਾਲ ਆਪਾਂ ਫੇਰ ਵੀ ਗੱਲਾਂ ਬਾਤਾਂ ਕਰਾਂਗੇ ਕਿਸੇ ਦਿਨ, ਫੇਰ ਕੱਢਾਂਗੇ ਟਾਈਮ।
ਹਾਂ
ਤੇ ਇਹ ਇੰਟਰਵਿਊ ਦੇ ਵਿੱਚ ਤੁਸੀਂ ਕੁਛ ਨਾ ਕੁਛ ਮੈਨੂੰ ਪਤਾ ਵੀ ਸਿੱਖਿਆ ਹੋਣਾ, ਕਿਉਂਕਿ ਜਿਹੜਾ ਬੰਦਾ ਕਹਿੰਦੇ ਨੇ ਵੀ ਇੱਕ ਤਾਂ ਹੁੰਦਾ ਜਿੱਤਿਆ ਹੋਇਆ, ਜਿੱਤੇ ਹੋਏ ਕੋਲੇ ਕਈ ਵਾਰ ਐਟੀਟਿਊਡ ਵੀ ਆ ਜਾਂਦਾ ਜਾਂ ਹੰਕਾਰ ਵੀ ਆ ਜਾਂਦਾ, ਪਰ ਜਿਹੜਾ ਬੰਦਾ ਹਾਰਿਆ ਹੁੰਦਾ ਉਹਦੇ ਕੋਲੇ ਤਜਰਬਾ ਹੁੰਦਾ ਬਾਈ। ਤੇ ਅੱਜ ਆਪਾਂ ਤਜਰਬਾ ਬਾਈ ਤੋਂ ਲੈਤਾ, ਕਾਫੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਕਿੱਦਾਂ ਕੀ ਗੱਲਬਾਤ ਹਨਾ, ਕਿੱਦਾਂ ਕੁਝ ਕਰਨਾ ਚਾਹੀਦਾ, ਖੁਰਾਕ ਖਾਣੀ ਚਾਹੀਦੀ ਹੈ, ਮਿਹਨਤ ਕਰਨੀ ਚਾਹੀਦੀ ਆ, ਸਬਰ ਸਭ ਤੋਂ ਵੱਡੀ ਚੀਜ਼ ਵੀ ਇੰਨੇ ਮੈਚ ਹਾਰ ਕੇ ਵੀ ਬੰਦੇ ਦੁਬਾਰੇ ਗਰਾਊਂਡ ਦੇ ਵਿੱਚ ਆ ਤੇ ਅੱਜ ਜਿੱਤ ਰਹੇ ਆ। ਸੋ ਇਹ ਚੀਜ਼ਾਂ ਸਿੱਖਣ ਦੀ ਲੋੜ ਆ, ਨਵੇਂ ਪਲੇਅਰਾਂ ਨੂੰ ਸਿੱਖਣ ਦੀ ਲੋੜ ਆ। ਸੋ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੇ ਵੀ ਸਾਡੇ ਚੈਨਲ ਤੇ ਭਰਾ ਜੁੜਿਆ, ਤੇ ਸਭ ਤੋਂ ਬਹੁਤ ਧੰਨਵਾਦ ਮੋਠੇ ਭਰਾ ਦਾ ਸਾਡੇ ਦਾ, ਤੇ ਜਿਹਨੇ ਸਾਡੇ ਲਈ ਟਾਈਮ ਕੱਢਿਆ। ਧੰਨਵਾਦ ਜੀ ਸਾਰਿਆਂ ਦਾ।